ਤੈਨੂੰ ਮੈਂ ਹੁਣ ਦੱਸ ਵੀ ਤੂੰ ਤੁਸੀਂ ਪਹਿਲਾਂ ਗਲਤੀ ਤੁਹਾਡੀ ਹੈ ਵੀ ਤੁਸੀਂ ਮਿਸਤਰੀ ਲਾਇਆ ਤੇ ਐ ਵਾ ਤਵਾ ਮੈਨੂੰ ਬੋਲਣ ਨਹੀਂ ਆਣ ਕੇ।
ਚੱਲ ਮੇਰੀ ਗੱਲ ਸੁਣ, ਵੇਖ ਤੂੰ ਹੁਣ ਮੈਂ ਆਈ ਆ ਨਾ ਏਡੀ ਦੂਰੋਂ ਤੇ ਹੁਣ ਤੂੰ ਮੈਨੂੰ ਮੋੜੀ ਨਾ, ਤੇ ਤੂੰ ਉਹ ਮੇਰੀ ਹੈਲਪ ਕਰ ਦੇ ਕਿਸੇ ਤਰੀਕੇ।
ਹੂੰ
ਮੈਂ
ਮੈਂ ਇਦਾਂ ਕਰਦਾ ਵਾਂ ਫਿਰ ਵੀ ਵੀਹ ਹਜ਼ਾਰ ਰੁਪਈਆ ਦੇ ਭੈਣ ਫਿਰ ਬੜਾ ਮੁਸ਼ਕਲ ਹੀ। ਮੈਂ ਤੈਨੂੰ ਹਾਂ ਕਰਦਾ, ਤੂੰ ਉੱਥੋਂ ਅਗਲੇ ਬੰਨੇ ਮਿਸਤਰੀ ਨੂੰ ਹਾਂ ਕੀਤੀ ਹੋਵੇ ਵੀ ਮਿਲ ਜਾਣਾ ਵਾ ਵੀ, ਤੇ ਪੁੱਛਿਆ ਹੀ ਕਿਸੇ ਨੂੰ, ਫਿਰ ਕਸੂਰ ਤੇ ਤੁਹਾਡਾ ਆ ਵਾ, ਆਖੇ ਤੇ ਕਿਸੇ ਦੇ ਲੱਗਦੇ ਨਹੀਂ ਜੇ ਕਿਸੇ ਦੇ।
ਉਹ ਤੇ ਮੈਂ ਕੀਤੀ ਆ ਪਹਿਲਾਂ ਹੀ। ਨਹੀਂ ਤੇ ਪੈਸੇ ਮੈਂ ਆਪਣੇ ਲੈਣੇ, ਮੈਂ ਤੇਰੇ ਕੋਲੋਂ ਪੈਸੇ ਮੰਗਣ ਡਈ ਆ।
ਉਹ ਭਾਵੇਂ ਮੇਰੇ ਤੋਂ ਹੀ ਲੈਣੇ ਪੈਸੇ ਤੇ ਪੈਸੇ ਹੀ ਹੁੰਦੇ ਆ ਨਾ, ਮੈਂ ਰੋੜੇ ਫੜ ਕੇ ਫੜਾਦਾ ਤੈਨੂੰ ਦੱਸ ਉੱਥੋਂ।
ਆਹੋ,
ਉਹ ਗੱਲ ਹੀ ਕਰੀ ਮਿਸਤਰੀ ਤੂੰ ਲਾਏ ਆਵਾ ਤਾਂ ਮੈਨੂੰ ਬੋਲੀ ਜਾਣ ਡਈ ਆ।
ਤੇਰੀਆਂ ਉਹੀ ਗੱਲਾਂ ਫਿਰ।
ਲੋਕੀ ਲੋਕੀ ਉੱਥੇ ਨੀਂਹ ਰਖਾਉਣ ਲੱਗਿਆ ਸੌ ਪ੍ਰਾਰਥਨਾ ਕਰਦੇ ਅਰਦਾਸਾਂ ਕਰਦੇ ਤੇ ਤੂੰ ਆਣ ਕੇ ਲੜਨ ਲੱਗ ਪਈ ਮੇਰੇ ਨਾਲ ਇੱਥੇ ਬਹਿ ਕੇ।
ਤੇ ਪੈਸੇ ਫੜਾ, ਮੈਂ ਤੈਨੂੰ ਕਾਹਦੀ ਆਵਾ ਤਵਾ ਬੋਲਣਾ?
ਸ਼ੁਕਰ ਕਰ ਮੇਰੀ ਵਹੁਟੀ ਨਹੀਂ ਇੱਥੇ ਹੈਗੀ, ਤੇ ਉਹਨੇ ਕਹਿਣਾ ਚੰਗੀ ਤੇਰੀ ਭੈਣ ਏਦਾਂ ਕਰਨ ਡਈ ਆ। ਹੁਣ ਮੇਰੀ ਗੱਲ ਉਹ ਚੱਲ ਮੈਨੂੰ ਸੋਚ ਲੈਣ ਦੇ ਕੁਝ, ਹੁਣ ਜੇ ਆ ਗਈ ਆ ਨਾ ਤੇ ਬਹਿਰ ਮਾਰਨਾ ਸੰਤਰਾ ਖਾਣਾ ਤੇ ਮੈਂ ਛਿੱਲ ਦੇਣਾ, ਤੇ ਮੈਨੂੰ ਕੁਝ ਸੋਚ ਲੈਣ ਦੇ ਵੀ ਕਰਨਾ ਕੀ ਆ,
ਤੂੰ ਨਾ, ਮੈਂ ਤੈਨੂੰ ਦੱਸਾਂ, ਤੂੰ ਇੱਧਰ ਤੂੰ ਨਾ ਇੱਧਰ ਉੱਧਰ ਗੱਲਾਂ ਨਾ ਮਾਰ, ਤੂੰ ਰੁਪਈਆ ਵੀਹ ਹਜ਼ਾਰ ਮੇਰਾ ਫੜਾ, ਜੇ ਨਹੀਂ ਫੜਾਉਣਾ
ਮੈਨੂੰ ਸੋਚਣ ਵੀ ਦੇਂਗੀ ਨਾ।
ਸੋਚ ਲਾ ਤੂੰ ਉੱਥੇ ਜਿਹੜਾ ਸੋਚ ਹੈ।
ਆ ਬਣ ਗਈ ਗੱਲ ਭੈਣ, ਹਾਂ ਬਣ ਗਈ ਗੱਲ।
ਅੱਛਾ ਹਾਂ,
ਗੱਲ ਏਦਾਂ ਆ ਵੀ ਪੈਸੇ ਨਹੀਂ ਮਿਲਦੇ,
ਕਿਉਂ?
ਤੇ ਜੇ ਤੂੰ ਕਵੇਂ ਨਾ ਹੁਣ ਤੂੰ ਜੇ ਬਿਨਾਂ ਪਹਿਲੀ ਦੀ ਗੱਲ ਹੈ ਵੀ ਤੂੰ ਸਾਡੀ ਸਲਾਹ ਨਾਲ ਮਿਸਤਰੀ ਨਹੀਂ ਲਾਏ। ਹਾਂ ਉਹ ਚੱਲ ਲਾ ਲੈ ਤੇ ਚੱਲ ਕੋਈ ਗੱਲ ਨੀ, ਠੀਕ ਆ ਲਾ ਲਿਆ, ਰੱਬ ਹੁਣ ਲੈਂਟਰ ਵੀ ਪਵਾਵੇ, ਕੋਈ ਨਹੀਂ।
ਜੇ ਹੁਣ ਲਾ ਲਿਆ ਤੇ ਕੀ ਹੁਣ ਮਿਸਤਰੀ ਮਿਸਤਰੀ ਕਰੀ ਜਾਂਦਾ ਵਾ।
ਮੈਂ ਤੈਨੂੰ ਦੱਸਦਾ, ਮੈਂ ਸਹੀ ਸਲਾਹ ਦੇਣ ਲੱਗਾ।
ਹਾਂ।
ਪੈਸੇ ਨਹੀਂ ਉਹ ਮਿਲਨੇ ਤੇ ਮੇਰੇ ਯਾਰ ਬੇਲੀ ਦੀਆਂ ਹੈਗੀਆਂ ਦੁਕਾਨਾਂ।